आंगनबाड़ी कर्मचारी यूनियन ने अपनी मांगों को लेकर डीसी कार्यालय फतेहगढ़ साहब के बाहर केंद्र और पंजाब सरकार के खिलाफ धरना दिया। पंजाब और केंद्र सरकार के खिलाफ नारेबाजी लगाई। इस अवसर पर यूनियन की प्रदेशाध्यक्ष हरजीत कौर पंजोल उपस्थित रहीं। अध्यक्ष हरजीत कौर पंजोल ने कहा कि केंद्र सरकार आंगनबाड़ी कर्मचारियों के लिए नए नए आदेश जारी कर रही है, लेकिन उनके वेतन में कोई बढ़ोतरी नहीं की जा रही, जिसके चलते आंगनबाड़ी कर्मचारियों ने केंद्र सरकार के खिलाफ रोष व्यक्त किया है। आगे हरजीत कौर पंजोल ने मीडिया से क्या कहा, सुने साहिब मार्गन की इस रिपोर्ट में।
ਸਾਡੀ ਆਲ ਇੰਡੀਆ ਦੀ ਕਾਲ ਸੀਗੀ ਤੇ ਆਲ ਇੰਡੀਆ ਦੇ ਕਾਲ ਦੇ ਉੱਤੇ ਵੀ ਜਿਹੜੀ ਸੈਂਟਰ ਦੀ ਸਰਕਾਰ ਨੇ ਉਹ ਨਵੇਂ-ਨਵੇਂ ਫਰਮਾਨ ਲੈ ਕੇ ਆ ਰਹੀ ਹੈ, ਨਵੀਂ-ਨਵੀਂ ਸਕੀਮਾਂ ਆਂਗਣਵਾੜੀ ਵਰਕਰਾਂ ਤੋਂ ਜ਼ਬਰਦਸਤੀ ਕੀਤਾ ਜਾ ਰਿਹਾ ਤੇ ਜਿਹਦੇ ਨਾਲ ਨਾ ਹੀ ਉਹ 9 ਸਾਲਾਂ ਤੋਂ ਸਾਡਾ ਜਿਹੜਾ ਕੋਈ ਮਾਣ ਭੱਤੇ 'ਚ ਵਾਧਾ ਕੀਤਾ ਤੇ ਨਾਲ ਹੀ ਸਾਡੀ ਜਿਹੜੀ ਪੈਨਸ਼ਨ ਸੀ ਉਹਨੇ ਵਾਅਦਾ ਕੀਤਾ ਸੀ, ਨਾ ਪੈਨਸ਼ਨ ਦਾ ਕੋਈ ਅਰੇਂਜਮੈਂਟ ਕੀਤਾ। ਤੇ ਅਸੀਂ ਅੱਜ ਪੰਜਾਬ ਦੀ ਸਰਕਾਰ ਤੋਂ ਮੰਗ ਕਰਦੇ ਹਾਂ, ਜਿਹੜਾ ਪੋਸ਼ਣ ਟਰੈਕਰ ਦਾ ਜਿਹੜਾ ਤੁਸੀਂ ਕੰਮ ਕਰਾ ਰਹੇ ਹੋ ਤੇ ਉਹ ਵੱਖਰੀ ਸਕੀਮ ਹੈ, ਸਾਨੂੰ ਵੱਖਰੀ ਸਕੀਮ ਦਾ ਸਾਨੂੰ ਗ੍ਰੇਡ ਦਿੱਤੇ ਜਾਣ, ਸਾਨੂੰ ਪੈਨਸ਼ਨ ਦਿੱਤੀ ਜਾਵੇ। ਦੂਸਰੀ ਗੱਲ ਹੈਗੀ ਹੈ ਜਿਹੜੀ ਪੰਜਾਬ ਦੀ ਸਰਕਾਰ ਦੇ ਖਿਲਾਫ ਵੀ ਸਾਡਾ ਰੋਸ ਹੈ ਤੇ ਉਹਦੇ ਵਿੱਚ ਵੀ ਪੰਜਾਬ ਦੀ ਸਰਕਾਰ ਨੇ ਜਿਹੜੇ ਸਾਨੂੰ ਮੋਬਾਈਲ ਨਹੀਂ ਦਿੱਤੇ, ਕੰਮ ਸਭ ਤੋਂ ਕਰਵਾਏ ਜਾ ਰਹੇ ਆ। ਜਿਹੜਾ ਰੀਚਾਰਜ ਆ 166 ਰੁਪਏ ਦੇ ਰਿਹਾ, ਕੋਈ ਵੀ ਜਿਹੜੀ ਕੰਪਨੀ ਆ ਉਹ 166 ਦੇ ਵਿੱਚ ਸਾਡਾ ਰੀਚਾਰਜ ਨਹੀਂ ਕਰਦੀ। ਜਿਹੜੇ ਜਿੰਨਾ ਕੰਮ ਪੋਸ਼ਣ ਅਭਿਆਨ ਦਾ ਉਹ ਸਾਨੂੰ ਲੈਪਟਾਪ ਦਿੱਤੇ ਜਾਣ ਤਾਂ ਕਿ ਸਾਡਾ ਜਿਹੜੇ ਅਸੀਂ ਆਪਣੇ ਮੋਬਾਈਲਾਂ ਤੋਂ ਵੀ ਕੰਮ ਕਰਦੇ ਆ ਤੇ ਉਹ ਵੀ ਸਾਡੇ ਹੈਂਗ ਹੋ ਰਹੇ ਨੇ। ਤੇ ਨਾਲ ਹੀ ਜਿਹੜਾ 20 ਛੁੱਟੀਆਂ ਤੋਂ ਬਾਅਦ ਕਹਿੰਦੇ ਇੰਕਰੀਮੈਂਟ ਲੈ, ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹਨੀ ਆ, ਤੂੰ ਮੈਨੀਫੈਸਟੋ 'ਚ ਪਾਇਆ ਸੀ ਮੈਂ ਡਬਲ ਮਾਨ ਭੱਤਾ ਕਰੂੰਗਾ, ਪਰ ਮਾਨ ਭੱਤੇ ਦਾ ਕੀ ਹੈ? ਜਿਹੜੇ ਸਾਨੂੰ ਹੱਕ ਕਾਂਗਰਸ ਨੇ ਦਿੱਤੇ ਸੀ, ਸਰਕਾਰਾਂ ਨੇ ਦਿੱਤੇ, ਉਹ ਵੀ ਤੂੰ ਸਾਡੇ ਕੋਲੋਂ ਖੋਹ ਰਿਹਾ। ਤੇ ਇਸ ਕਰਕੇ ਜੇਕਰ ਸਾਡੀ ਜਿਹੜੀ ਹੈ, ਚਾਹੇ ਉਹ ਮੈਡੀਕਲ ਦੀ ਛੁੱਟੀ, ਸਾਡੀ ਆਸ਼ਾ ਦੀ ਭਰਤੀ ਹੋਵੇ, ਚਾਹੇ ਸੁਪਰਵਾਈਜ਼ਰ ਦੀ ਭਰਤੀ ਹੋਵੇ, ਜਿਹੜੀਆਂ ਸਾਡੀਆਂ ਪਹਿਲਾਂ ਹਦਾਇਤਾਂ ਵਿੱਚ ਹੈਗਾ ਸੀਗਾ, ਸਾਨੂੰ ਹੱਕ ਮਿਲੇ ਸੀਗੇ, ਉਹ ਸਾਡੇ ਹੱਕ ਦਿੱਤੇ ਜਾਣ। ਅੱਜ ਅਸੀਂ ਸੈਕਟਰੀ ਸਾਹਿਬ ਨਾਲ ਮੀਟਿੰਗ ਕਰਨ ਜਾ ਰਹੇ ਹਾਂ ਇਸੇ ਮੁੱਦਿਆਂ ਤੇ। ਜੇਕਰ ਸਾਡੀ ਉਹ ਡਿਮਾਂਡਾਂ ਤੇ ਧਿਆਨ ਨਾ ਦਿੱਤਾ ਹੋਇਆ, ਆਉਣ ਵਾਲੀ ਸਰਕਾਰ, ਆਉਣ ਵਾਲੇ ਜਿਹੜੀ ਸਰਕਾਰ ਹੈਗੀ ਆ ਜਿਹੜੀ ਇਹ, ਅਸੀਂ ਗਲੀ ਗਲੀ ਜਾ ਕੇ ਇਹਨਾਂ ਦਾ ਪ੍ਰਚਾਰ ਕਰਾਂਗੇ, ਚਾਹੇ ਉਹ ਕਿਸਾਨ ਹੋਣ, ਚਾਹੇ ਮਜ਼ਦੂਰ ਹੋਣ, ਸਾਰਿਆਂ ਦਾ ਜਿਹੜਾ ਇਹਨਾਂ ਨੇ ਬੇੜਾ ਗਰਕ ਕਰਤਾ ਇਸ ਸਰਕਾਰ ਦਾ। ਤੇ ਇਹ ਸਾਡਾ ਅੱਜ ਮੁੱਦਾ ਸੀਗਾ।